ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਹੁੰਚ ਚੁੱਕੇ ਆ ਢਿੱਲੋਂ ਸਾਹਿਬ ਉਮਰਵਾਲ ਪਿੰਡ ਦੇ ਵਿੱਚ, ਨੇੜੇ ਦਾਲਮ ਨੰਗਲ ਉਮਰਵਾਲ ਪਿੰਡ। ਇਹ ਰਿਪੀਟਰ ਦੇ ਨਾਲ ਨਾਲ ਇੱਕ ਸਟੋਰੀ ਕਿ ਤੁਹਾਨੂੰ ਮੈਂ ਗੱਲਬਾਤ ਦੱਸੂੰਗਾ ਕਿ ਕੁਝ ਫਾਰਮਰ ਭਰਾ ਆਪਣੇ ਗਲਤੀਆਂ ਕਰ ਲੈਂਦੇ ਨੇ ਇਦਾਂ ਦੀਆਂ, ਪਰ ਇਹ ਚੀਜ਼ ਹੁੰਦੀ ਆ ਕਿ ਮਤਲਬ ਇਹ ਜਿਹੜੀਆਂ ਗਲਤੀਆਂ ਨਾ ਹੋਣ, ਹਨਾ, ਮੈਸੇਜ ਵੀ ਮਿਲੂਗਾ ਰਿਪੀਟਰ ਤੇ। ਚਲੋ ਮੇਰੀ ਆਹ ਜਿਹੜੀ ਮੱਝ ਚਿੱਟੇ ਮੱਥੇ ਵਾਲੀ ਤੁਸੀਂ ਦੇਖਣ ਦੇਖਣ ਦੇ ਹੋ, ਇਹ ਘੱਟੋ ਘੱਟ ਵੀ ਅੱਠ ਨੌ ਵਾਰੀ ਗੱਭਣ ਹੋਈ ਸੀ ਪਹਿਲਾਂ ਮੇਰੇ ਤੋਂ ਮੇਰੇ ਤੋਂ ਪਹਿਲਾਂ ਗੱਭਣ ਹੋਈ ਸੀ ਅੱਠ ਦਸ ਵਾਰੀ, ਤੇ ਆਪਾਂ ਕੀਤਾ ਇਹ ਟੀਕਾ ਇਹਨੂੰ ਤੇ ਇਹ ਮੱਝ ਨਿਕਲ ਆਈ ਹੈ ਤਿੰਨਾਂ ਮਹੀਨਿਆਂ ਦੀ ਗੱਭਣ। ਲਓ ਜੀ, ਦੂਜੇ ਡਾਕਟਰ ਕੋਲ ਚੈੱਕ ਕਰਾਈ ਸੀ ਇਹਨਾਂ ਨੇ, ਤਿੰਨਾਂ ਮਹੀਨਿਆਂ ਦੀ ਗੱਭਣ ਨਿਕਲ ਆਈ ਹੈ। ਤੇ ਵੇਖੋ, ਮੈਂ ਤੁਹਾਨੂੰ ਗਲਤੀ ਦੱਸਾਂ ਕੀ ਹੋਈ ਆ। ਇੱਕ ਤੇ ਇੰਨੇ ਚਿਰਾਂ ਬਾਅਦ ਇਹ ਮੱਝ ਗੱਭਣ ਹੋਈ ਆ, ਰਿਪੀਟਰ ਮੱਝ ਹੀ। ਇੰਨੇ ਚਿਰਾਂ ਬਾਅਦ ਡੰਗਰ ਜਦੋਂ ਗੱਭਣ ਹੋਇਆ ਹੁੰਦਾ ਵਾ, ਵੇਖੋ ਵੀਰ ਜੀ, ਜਦੋਂ ਮਾੜਾ ਮੋਟਾ ਕੋਈ ਆਪਾਂ ਨੂੰ ਸ਼ੱਕ ਪੈਂਦਾ ਨਾ, ਸ਼ੱਕ ਤੇ ਤੁਸੀਂ ਸਿੱਧੇ ਨਾ ਉੱਤਰ ਆਇਆ ਕਰੋ ਕਿ ਆਪਾਂ ਮਾੜਾ ਜਿਹਾ ਸ਼ੱਕ ਪਿਆ ਵਾ ਜਾਂ ਦੁੰਬ ਚੁੱਕੀ ਆ ਜਾਂ ਨਾਲਾ ਲੱਗਾ ਵਾ ਜਾਂ ਮਾੜਾ ਮੋਟਾ ਡਿੰਗਦੀ ਆ ਤੇ ਆਪਾਂ ਝੋਟੇ ਕੋਲ ਲੈ ਜਾਂਦੇ ਆ ਜਾਂ ਗਲਤੀਆਂ ਕਰ ਦਿੰਦੇ ਆ ਨਾ। ਤੇ ਅੱਜ ਤੋਂ ਦੋ ਮਹੀਨੇ ਪਹਿਲਾਂ ਦੀ ਗੱਲ ਹੀ ਇਹ, ਹੁਣ ਤਾਂ ਤਿੰਨ ਮਹੀਨੇ ਹੋ ਗਏ ਇਹਨੂੰ ਗੱਭਣ ਹੋਈ ਨੂੰ। ਦੋ ਮਤਲਬ ਮੇਰੇ ਟੀਕਾ ਲੱਗਣ ਤੋਂ ਇੱਕ ਮਹੀਨਾ ਬਾਅਦ ਇਹ ਰਿਪੀਟਰ ਤੇ ਸ਼ੱਕ ਪਿਆ ਥੋੜਾ ਜਿਹਾ ਫਾਰਮਰ ਵੀਰਾਂ ਨੂੰ। ਉਹਨਾਂ ਨੇ ਫਿਰ ਕੀ ਕੀਤਾ ਕਿ ਚਲੋ ਜਿਵੇਂ ਆਪਣੇ ਸਾਰੇ ਹੀ ਲੋਕ ਆਪਣੇ ਗੁੱਜਰ ਨੂੰ ਦਿਖਾਉਣੀ ਗੰਢ ਗੰਢ ਤੜਾਉਣੀ, ਮੈਨੂੰ ਤੇ ਗੁੱਜਰ ਨਹੀਂ ਮਿਲਿਆ, ਨਹੀਂ ਤੇ ਗੁੱਜਰ ਨੂੰ ਕੈਮਰੇ 'ਚ ਲਿਆਉਣਾ ਕਿ ਭਾ ਤੂੰ ਗੰਢ ਕਿਹੜੇ ਹਿਸਾਬ ਨਾਲ ਤੋੜੀ ਇਹਦੀ, ਕਿ ਮਤਲਬ ਕੀ ਹਿਸਾਬ ਕਿਤਾਬ ਕੀਤਾ ਇਹਦੇ ਨਾਲ ਤੂੰ, ਨਿਕਲ ਤੇ ਮੇਰੇ ਟੀਕੇ ਵਾਲੀ ਗੱਭਣ ਆਈ ਹੈ ਪਹਿਲੀ, ਹਨਾ। ਮਤਲਬ ਇਹਦੇ ਵਿੱਚ ਇਹ ਕਿ ਉਹਨੇ ਗੁੱਜਰ ਨੇ ਗੰਢ ਗੁੰਢ ਤੋੜੀ, ਜੋ ਵੀ ਬੰਨ ਬੁੰਨ ਕੇ ਲੰਮੇ ਪਾ ਕੇ ਗੁੱਲ ਫੇਰਿਆ, ਪਤਾ ਨਹੀਂ ਕੀ ਕੀ ਕੀਤਾ ਇਹਦੇ ਨਾਲ। ਰੱਬ ਰੱਖ ਗਿਆ ਵੀ ਇਹ ਸਿੱਧੀ ਗੱਲ ਆ, ਸੱਚੇ ਪਾਤਸ਼ਾਹ ਵਾਹਿਗੁਰੂ ਧੰਨ ਧੰਨ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਇਹ ਮੱਝ ਦੀ ਅੱਜ ਜਾਨ ਬਚੀ ਹੋਈ ਆ। ਤੇ ਬੜੀ ਵੱਡੀ ਗਲਤੀ ਹੁੰਦੀ ਆ ਵੀਰ ਜੀ ਇਹ ਗੁੱਜਰ ਕੋ ਗੰਢ ਤਰਾਉਣ ਤੋਂ ਬਾਅਦ। ਚਲੋ ਫਾਰਮਰ ਭਰਾ ਕਈ ਦੱਸਾਂ ਗੱਲ ਕੀ ਆ, ਗਲਤੀਆਂ ਹੁੰਦੀਆਂ ਜ਼ਰੂਰ ਨੇ, ਆਪਾਂ ਇਹ ਕਹਿੰਦੇ ਕਿ ਮੈਸੇਜ ਪਹੁੰਚੇ ਹਰੇਕ ਤੱਕ। ਇਦਾਂ ਦੀਆਂ ਸ਼ੱਕ ਸ਼ੁੱਕ ਪੈਣ ਤੇ ਤੁਸੀਂ ਇਹ ਗਲਤੀ, ਇਹ ਜਿਹੜੀ ਗਲਤੀ ਹੈ ਨਾ, ਸਾਡਾ ਏਡੇ ਇੰਨੇ ਚਿਰਾਂ ਬਾਅਦ ਜਾਨਵਰ ਗੱਭਣ ਹੋਇਆ ਵਾ ਤੇ ਫਿਰ ਜੇ ਖਰਾਬ ਹੋ ਗਿਆ ਤੇ ਫਿਰ ਆਪਾਂ ਕੀ ਕਰਾਂਗੇ, ਹਨਾ। ਇਹ ਕਰਕੇ ਆਹ ਮੱਝ ਹੈ ਜਿਹੜੀ ਤੁਹਾਨੂੰ ਦਿਖਾਉਣ ਡਿਆ, ਗੰਢ ਤਰਾਉਣ ਤੋਂ ਬਾਅਦ ਫਾਰਮਰ ਵੀਰਾਂ ਨੇ ਇਹਨੂੰ ਝੋਟੇ ਕੋ ਵੀ ਇੱਕ ਵਾਰੀ ਲਵਾਇਆ। ਵੇਖੋ ਪਤਾ ਨਹੀਂ ਕਿੱਦਾਂ ਲਵਾਇਆ, ਕੀ ਕੀਤਾ ਕੀ ਨਹੀਂ, ਪਰ ਮੱਝ ਅੱਜ ਤੁਹਾਡੇ ਸਾਹਮਣੇ ਖੜੀ ਆ, ਕਿਉਂਕਿ ਟੀਕਾ ਜੋ ਢਿੱਲੋਂ ਸਾਹਿਬ ਦਾ ਲੱਗਾ, ਸੱਚੇ ਪਾਤਸ਼ਾਹ ਨੇ ਫਿਰ ਖਰਾਬ ਕੋ ਕਰਨੀ ਹੈ, ਉਹਦੀ ਮਿਹਰ ਦੇ ਨਾਲ ਇਹ ਮੱਝ ਦੀ ਅੱਜ ਤਿੰਨਾਂ ਮਹੀਨਿਆਂ ਦੀ ਗੱਭਣ ਆ। ਮੈਂ ਤੇ ਚਲੋ ਆਉਂਦਾ ਨਹੀਂ ਚੈੱਕ ਚੁੱਕ ਕਰਨ, ਆਇਆ ਲਾਗੇ ਕੋਈ ਡਾਕਟਰ ਵੀਰ, ਉਹ ਚੈੱਕ ਕਰਕੇ ਗਿਆ ਕਿ ਇਹ ਤਿੰਨ ਮਹੀਨੇ ਦੀ ਗੱਭਣ ਆ ਭਾਜੀ। ਫਿਰ ਇਹਨਾਂ ਨੂੰ ਪੱਕਾ ਪਤਾ ਲੱਗਾ ਕਿ ਇਹ ਤਾਂ ਢਿੱਲੋਂ ਸਾਹਿਬ ਦੇ ਟੀਕੇ ਦੀ ਨਿਕਲ ਆਈ ਹੈ, ਤਾਂ ਕਰਕੇ ਮੈਂ ਰਿਕਾਰਡਿੰਗ ਕਰ ਰਿਹਾ। ਇੱਕ ਇਹ ਸੱਤ ਅੱਠ ਵਾਰੀ ਤੋਂ ਰਿਪੀਟਰ ਹੀ ਮੇਰੇ ਤੋਂ ਪਹਿਲਾਂ ਗੱਭਣ ਹੋਈ ਸੀ। ਬਾਕੀ ਆਪਾਂ ਮਾੜੀ ਮੋਟੀ ਗੱਲ ਵੀ ਰਿਕਾਰਡ ਕਰਾਂਗੇ ਕਿਉਂਕਿ ਤੁਹਾਨੂੰ ਯਕੀਨ ਹੋ ਜੇ ਇਹ ਚੀਜ਼ ਦਾ, ਠੀਕ ਹੈ ਜੀ, ਇਹ ਚੀਜ਼ ਦਾ ਯਕੀਨ ਹੋ ਜੇ ਤੁਹਾਨੂੰ। ਬਾਕੀ ਕਰਦੇ ਹਾਂ ਗੱਲਬਾਤ, ਆ ਜਾਓ ਆਪਾਂ।
ਲਓ ਜੀ, ਧੁੱਪ ਲੱਗੀ ਤੇ ਧੁੱਪ ਦੇ ਵਿੱਚ ਬੈਠ ਬੈਠੇ ਆ ਤੇ ਸਾਡਾ ਫਾਰਮਰ ਵੱਡੇ ਭਰਾ ਜੋ ਵੀ ਨੇ, ਸਾਡੇ ਤੋਂ ਵੱਡੇ ਨੇ, ਉਹ ਵੀ ਇੱਥੇ ਬੈਠੇ ਨੇ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਾਰਿਆਂ ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ। ਇਹ ਜਿਹੜੀ ਮੈਂ ਗੱਲਬਾਤ ਕੀਤੀ ਆ ਕਿ ਚਲੋ ਆਪਾਂ ਟੀਕੇ ਭਰੇ ਸੀ ਮੱਝ ਹਨਾ, ਅੱਠ ਨੌ ਵਾਰੀ ਮੇਰੇ ਤੋਂ ਪਹਿਲਾਂ ਇਹ ਬਣੀ ਸੀ।
ਹਾਂਜੀ।
ਬਣੀ ਸੀ ਨਾ ਮੱਝ ਇਹ?
ਹਾਂਜੀ।
ਤੇ ਟੀਕੇ ਭਰੇ ਆ ਤੇ ਅੱਜ ਆਪਣੀ ਤਿੰਨਾਂ ਮਹੀਨਿਆਂ ਦੀ ਗੱਭਣ ਹੋ ਗਈ ਆ।
ਇਹ ਚੌਥਾ ਮਹੀਨਾ ਲੱਗ ਗਿਆ ਜੀ।
ਚੌਥਾ ਲੱਗ ਗਿਆ ਜੀ।
ਹਾਂਜੀ।
ਤੇ ਇਹ ਇੱਕ ਗੱਲ ਜ਼ਰੂਰ ਦੱਸਿਓ ਮੈਨੂੰ ਇੰਨੀ ਕੁ, ਕਿਉਂਕਿ ਸਾਡੇ ਜਿਹੜੇ ਵੇਖਣ ਵਾਲੇ ਉਹਨਾਂ ਨੂੰ ਪਤਾ ਲੱਗੇ ਇਹ ਚੀਜ਼ ਦਾ ਹਨਾ, ਕਿ ਮੇਰੇ ਟੀਕੇ ਲੱਗਣ ਤੋਂ ਬਾਅਦ ਜਿਹੜੀਆਂ ਦੋ ਗਲਤੀਆਂ ਆਪਣੇ ਕੋਲ ਹੋਈਆਂ, ਜਿਵੇਂ ਮਤਲਬ ਗੁੱਜਰ ਵੀ ਆਇਆ ਹਨਾ, ਗੁੱਜਰ ਨੇ ਗੰਢ ਤੋੜੀ ਆ ਇਹਦੀ, ਫਿਰ ਆਪਾਂ ਝੋਟੇ ਕੋ ਵੀ ਲਵਾਈ ਆ।
ਹਾਂਜੀ। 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 ਹਾਂਜੀ।
ਆਪਾਂ ਕਹਿੰਦੇ ਨਾ ਕਿ ਸਾਡੇ ਕੋਲ ਗਲਤੀ ਥੋੜੀ ਜਿਹੀ ਹੁੰਦੀ ਹੈ, ਹੁੰਦੀ ਹੈ ਨਾ ਗਲਤੀ।
ਹਾਂਜੀ ਹਾਂਜੀ। ਹਾਂਜੀ।
ਤੇ ਇਹ ਜਿਹੜੇ ਸਾਡੇ ਵੇਖਣ ਵਾਲੇ ਆ ਉਹਨਾਂ ਨੂੰ ਮੈਸੇਜ ਮਿਲਦਾ ਵਾ ਇਹ ਚੀਜ਼ ਦਾ ਕਿ ਉਹਨਾਂ ਕੋਲ ਇਹ ਗਲਤੀ ਨਾ ਹੋਵੇ ਜਿਹੜੀ ਸਾਡੇ ਕੋਲ ਗਲਤੀ ਹੋ ਗਈ ਆ।
ਹਾਂਜੀ।
ਅੱਜ ਇਹ ਮੱਝ ਆਪਣੀ ਨੂੰ ਵੇਖ ਲਓ ਕਿੱਦਾਂ ਰੱਬ ਨਹੀਂ ਤੇ ਇਹ ਜਦੋਂ ਮਸਲਾ ਇਹੋ ਜਿਹਾ ਹੁੰਦਾ ਵਾ ਜਾਂ ਬਣਦਾ ਵਾ ਨਾ, ਤਾਂ ਡੰਗਰ ਖਰਾਬ ਹੋ ਜਾਂਦਾ ਵਾ।
ਹਾਂਜੀ। ਹਾਂਜੀ।
ਤਾਂ ਅੱਜ ਆਪਣੀ ਰਿਪੀਟਰ ਮੱਝ ਦੀ ਚੌਥਾ ਮਹੀਨਾ ਜਾਣ ਡਿਆ ਤੇ ਵਧੀਆ ਲੱਗਾ, ਚਲੋ ਜੋ ਵੀ ਆ ਬਣ ਗਈ ਪਹਿਲੀ ਗੱਲ ਤੇ।
ਹਾਂਜੀ। ਹਾਂ, ਦੋ ਤਰੀਕ ਨੂੰ ਇਹਨੂੰ ਤਿੰਨ ਮਹੀਨੇ ਹੋ ਗਏ ਜੀ।
ਹਾਂਜੀ ਹਾਂਜੀ।
ਪਹਿਲੇ ਅੱਠ ਨੌ ਵਾਰੀ ਬਣੀ ਸੀ।
ਅੱਠ ਨੌ ਵਾਰੀ ਬਣੀ ਫਿਰ।
ਹਾਂਜੀ, ਤੇ ਫਿਰ ਤੁਹਾਂ ਦਵਾਈ ਭਰੀ।
ਹਾਂਜੀ ਹਾਂਜੀ, ਦੱਸੋ ਦੱਸੋ ਸਾਰੀ ਗੱਲ ਦੱਸੋ।
ਦਵਾਈ ਦਵਾਈ ਭਰਨ ਤੋਂ ਬਾਅਦ ਇੱਕ ਖੇਵਾ ਇਹਦਾ ਬਣਾਤਾ, ਦੂਜੇ ਖੇਵੇ ਤੇ ਇਹਨੂੰ ਫੇਰ ਅਸੀਂ ਟੀਕਾ ਤੁਹਾਡੇ ਕੋਲ ਲਵਾਇਆ।
ਹਾਂਜੀ ਹਾਂਜੀ।
ਤੇ ਬਤਾਲੀਆਂ ਦਿਨਾਂ ਬਾਅਦ ਫੇਰ ਇਹ
ਜਿਹੜਾ ਚੱਕਰ ਬਣਿਆ ਉਹ ਕਹਾਣੀ ਦੱਸ ਦਿਓ ਸਾਰੀ, ਕਿੰਨੇ ਦਿਨਾਂ ਬਾਅਦ?
ਹਾਂ, ਫਿਰ ਬਤਾਲੀਆਂ ਦਿਨਾਂ ਬਾਅਦ ਇਹਨੇ ਫਿਰ ਪਾਣੀ ਮਾਰਿਆ।
ਹਾਂ।
ਫਿਰ ਗੁੱਜਰ ਕੋ ਗੰਢ ਤੜਾਈ।
ਹਾਂ।
ਗੁੱਜਰ ਕੋ ਗੰਢ ਤੜਾ ਕੇ ਉੱਦਾਂ ਹੀ ਅਸੀਂ ਝੋਟੇ ਕੋ ਨਵੀਂ ਕਰਾਤੀ ਤਿੰਨ ਵਾਰੀ।
ਹਾਂ, ਦੱਸੋ ਸਾਰੀ ਸਟੋਰੀ।
ਤੇ ਫਿਰ ਇਹਨੂੰ ਬਤਾਲੀ ਦਿਨ ਹੋ ਗਏ। ਬਤਾਲੀਆਂ ਦਿਨਾਂ ਬਾਅਦ ਫਿਰ ਅਸੀਂ ਇਹਨੂੰ ਚੈੱਕ ਕਰਾਇਆ ਡਾਕਟਰ ਕੋਲ, ਤੇ ਡਾਕਟਰ ਨੇ ਕਿਹਾ ਵੀ ਇਹ ਗੱਭਣ ਮਈ।
ਹਾਂ। ਕਿੰਨੇ ਟਾਈਮ ਦੀ ਦੱਸਦਾ ਇਹ ਗੱਭਣ?
ਇਹ ਪੌਣਿਆਂ ਤਿੰਨਾਂ ਮਹੀਨੇ ਦੀ ਦੱਸਦਾ ਸੀਗਾ।
ਵੇਖੋ ਆਪਣੇ ਟੀਕੇ ਤੇ ਸਿੱਧਾ ਮਤਲਬ ਸਿੱਧੀ ਗੱਲ ਹੈ ਕਿ ਚਲੋ ਉਹਦੇ ਸੱਚੇ ਪਾਤਸ਼ਾਹ ਦੀ ਮਿਹਰ ਹੋ ਗਈ, ਕਿਰਪਾ ਹੋ ਗਈ। ਆਪਾਂ ਗੱਲ ਕਰਦੇ ਹਾਂ, ਦੋ ਮਿੰਟ ਜੀ ਬੰਦ ਕਰ ਦੇਣਾ ਵਾ। ਤੇ ਪਹਿਲੀ ਗੱਲ ਤੇ ਇਹ ਹੈ ਕਿ ਅੱਠ ਨੌ ਵਾਰੀ ਬੰਦ ਤੋਂ ਬਾਅਦ ਇਹ ਗੱਭਣ ਹੋਈ ਆ, ਖੁਸ਼ੀ ਹੈ ਚੀਜ਼ ਦੀ, ਖੁਸ਼ੀ ਹੈ ਚੀਜ਼ ਦੀ।
ਹਾਂਜੀ। ਹਾਂਜੀ, ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਹੈ ਜੀ।
ਕੰਮਕਾਰ ਕਿਵੇਂ ਲੱਗਦਾ ਇਹ ਮੁੰਡੇ ਦਾ, ਡਾਕਟਰ ਦਾ, ਢਿੱਲੋਂ ਸਾਹਿਬ?
ਬਹੁਤ ਵਧੀਆ, ਢਿੱਲੋਂ ਸਾਹਿਬ ਦਾ ਬਹੁਤ ਵਧੀਆ।
ਇਹ ਦੱਸ ਦਿਓ ਜ਼ਰੂਰ।
ਢਿੱਲੋਂ ਸਾਹਿਬ ਨੇ ਬੜੀ ਕੋਸ਼ਿਸ਼ ਕੀਤੀ ਤੇ ਅਸੀਂ ਇਹਨੂੰ ਬੁਲਾਉਂਦੇ ਰਹੇ ਹਾਂ ਤੇ ਸਾਨੂੰ ਬਹੁਤ ਵਧੀਆ ਲੱਗੇ ਨੇ।
ਵਧੀਆ ਲੱਗਾ ਜਿਹੜੀ ਇੰਨੇ ਕੰਮ ਤੇ ਆਪਣੀ ਘੱਟੋ ਘੱਟ ਮੇਰੇ ਹਿਸਾਬ ਨਾਲ ਡੇਢ ਸਾਲ ਹੋ ਗਿਆ ਨਾ ਕੰਮ ਚੱਲਦੇ ਆਉਂਦੇ ਨੂੰ, ਤਾਂ ਅੱਜ ਬੜੇ ਚਿਰਾਂ ਬਾਅਦ ਇਹ ਗੱਭਣ ਹੋਈ ਆ।
ਹਾਂਜੀ।
ਤਾਂ ਆਪਾਂ ਇਹੋ ਹੀ ਕਹਿੰਦੇ ਆ ਕਿ ਜਿਹੜੀਆਂ ਆਪਣੇ ਕੋਲ ਗਲਤੀਆਂ, ਜਿਸ ਤਰ੍ਹਾਂ ਗੁੱਜਰ ਵਾਲੀ ਹੋ ਗਈ ਇਹ ਹਨਾ, ਮਾੜਾ ਜਿਹਾ ਪਾਣੀ ਦਿਖਾਈ ਦੇਣ ਤੇ ਜ਼ਰੂਰੀ ਨਹੀਂ ਹੁੰਦਾ ਕਿ ਡੰਗਰ ਬੋਲਿਆ ਹੀ ਆ ਜਾਂ ਹੀਟ ਤੇ ਆਇਆ।
ਹਾਂਜੀ।
ਮਤਲਬ ਇਹ ਗਲਤੀ ਆਪਣੇ ਕੋਲ ਹੋਈ ਆ ਕਿ ਤਾਂ ਕਿ ਮਤਲਬ ਹੋਰ ਕਿਸੇ ਕੋਲ ਨਾ ਹੋਵੇ ਗਲਤੀ।
ਉਹ ਇਹ ਗ- ਗਲਤੀ ਨਾ ਕੋਈ ਵੀ ਵੀਰ ਕਰੇ।
ਗਲਤੀ ਹੋ ਗਈ ਹੈ ਨਾ ਬੜੀ ਵੱਡੀ, ਕਿਉਂਕਿ ਫਿਰ ਵੀ ਅੱਜ ਰੱਬ ਰੱਖ ਗਿਆ ਵਾ ਸੱਚੇ ਪਾਤਸ਼ਾਹ ਦੀ ਮਿਹਰ ਨਾਲ।
ਗਲਤੀ ਹੋ ਗਈ, ਹਾਂਜੀ। ਹਾਂਜੀ, ਨਹੀਂ ਤੇ ਇਹਨੇ ਬੱਚਾ ਸੁੱਟ ਜਾਣਾ ਸੀ।
ਸੁੱਟ ਜਾਣਾ ਸੀ ਨਾ।
ਸੁੱਟ ਜਾਣਾ ਸੀ।
ਫਿਰ ਏਡੀ ਔਖੀ ਨਵਾਂ ਅੱਠ ਨੌ ਵਾਰੀ ਬੰਦ ਤੋਂ ਬਾਅਦ ਜਾ ਕੇ ਬਣਾਈ ਆ ਹਨਾ।
ਹਾਂਜੀ।
ਤੇ ਇੱਕ ਵਾਰੀ ਪਿੰਡ ਦੱਸ ਦਿਓ ਆਪਣਾ ਜ਼ਰੂਰ।
ਨਾਮ ਮੇਰਾ ਜਸਵੰਤ ਸਿੰਘ ਮੱਲੀ।
ਹਾਂਜੀ।
ਪਿੰਡ ਉਮਰਵਾਲਾ, ਡਾਕਖਾਨਾ ਅਕਰਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਉਮਰ ਵਾਲਾ, ਹਾਂਜੀ, ਜ਼ਿਲ੍ਹਾ ਗੁਰਦਾਸਪੁਰ, ਹਾਂ, ਮੁੱਕ ਦੀ ਗੱਲ ਇਹੋ ਹੀ ਆ ਕਿ ਵਧੀਆ ਲੱਗਦਾ ਕੰਮ, ਕੰਮ ਵਧੀਆ ਲੱਗਦਾ ਡਾਕਟਰ ਦਾ?
ਡਾਕਟਰ ਸਾਹਿਬ ਢਿੱਲੋਂ ਸਾਹਿਬ ਦਾ ਬਹੁਤ ਵਧੀਆ ਕੰਮ ਵਧੀਆ ਲੱਗਦਾ ਜੀ।
ਵਧੀਆ ਲੱਗਦਾ।
ਹਾਂਜੀ।
ਤੇ ਵੇਖੋ ਆਪਾਂ ਇਹ ਇਹ ਇੱਕ ਗੱਲ ਜ਼ਰੂਰ ਆਪਾਂ ਜਾਂਦੇ ਜਾਂਦੇ ਕਰਨੀ ਹੈ, ਇਹ ਘੜਿਆ ਕੰਮ ਹੀ ਇਹ ਵੀ।
ਇਹ ਅੜਿਆ ਜੀ।
ਅੜਿਆ ਸੀ ਨਾ ਕੰਮ?
ਅੜਿਆ ਸੀ ਜੀ।
ਸਿੱਧੀ ਗੱਲ ਹੈ ਸੱਚੀ ਜਿਹੜੀ।
ਹਾਂਜੀ ਹਾਂਜੀ, ਅੜਿਆ ਸੀ ਜੀ।
ਵੇਖ ਲਓ, ਠੀਕ ਹੈ ਜੀ। ਬਾਕੀ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਗੱਲ ਕਰਨ ਦਾ ਜੀ।
ਬਹੁਤ ਬਹੁਤ ਮਿਹਰਬਾਨੀ ਸਰ।
ਆਹ ਵੇਖ ਲਓ ਵੀਰ ਜੀ, ਆਹ ਗੱਲਬਾਤ ਹੈ ਤੁਹਾਡੇ ਨਾਲ ਮੈਂ ਵੀਡੀਓ ਦੇ ਵਿੱਚ ਤਾਂ ਹੀ ਰਿਕਾਰਡਿੰਗ ਕੀਤੀ ਹੈ ਚੀਜ਼ ਕਿ ਭਰਾਵੋ ਮਤਲਬ ਗਲਤੀ ਨਾ ਕਰਿਆ ਕਰੋ। ਜਦੋਂ ਤੁਹਾਨੂੰ ਸ਼ੱਕ ਪੈਂਦਾ ਵਾ ਕਿਤੇ ਡੰਗਰ ਬਣਨ ਤੋਂ ਬਾਅਦ ਮਾੜਾ ਮੋਟਾ, ਉਹਨੂੰ ਚਾਲੀ ਪੰਤਾਲੀ ਦਿਨ ਤੋਂ ਬਾਅਦ ਇੱਕ ਵਾਰੀ ਚੈੱਕ ਕਰਾ ਕੇ ਤੇ ਫਿਰ ਕਾਰਵਾਈ ਪਾਇਆ ਕਰੋ ਅਗਲੀ। ਆਪਾਂ ਮਾੜਾ ਮੋਟਾ ਸ਼ੱਕ ਪੈਣ ਤੇ ਮਤਲਬ ਆਹ ਗਲਤੀਆਂ ਕਈ ਵਾਰੀ ਫਾਰਮਰ ਸਾਡੇ ਸਾਹਮਣੇ ਇਹ ਚੀਜ਼ਾਂ ਹੋਈਆਂ ਨੇ, ਇਹ ਗਲਤੀਆਂ ਕਰਨ ਤੋਂ ਬਾਅਦ ਮਤਲਬ ਕਿ ਡੰਗਰ ਖਰਾਬ ਹੋ ਜਾਂਦੇ ਰਹੇ ਨੇ। ਕੋਈ ਨਹੀਂ ਰੋਕ ਸਕਦਾ ਉਹਨੂੰ, ਡੂਰਾ ਪ੍ਰੋਜਨ ਠੰਡਾ ਟੀਕਾ ਵੀ ਨਹੀਂ ਰੋਕ ਸਕਦਾ ਜਦੋਂ ਕਾਰਵਾਈ ਵੱਡੀ ਪੈ ਜਾਂਦੀ ਹੈ। ਠੀਕ ਹੈ ਵੀਰ ਜੀ। ਤੇ ਬਾਕੀ ਮੇਰੇ ਭਰਾ ਇਹ ਰਿਪੀਟਰ ਮੱਝ ਅੱਠ ਨੌ ਵਾਰੀ ਦੀ ਰਿਪੀਟਰ ਹੀ, ਫਿਰ ਆਪਾਂ ਟੀਕਾ ਭਰਿਆ ਤੇ ਅੱਜ ਮੈਂ ਇਹ ਵੀ ਗੱਭਣ ਕੀਤੀ ਆ। ਮੈਂ ਫਾਰਮਰ ਭਰਾ ਉਹਨਾਂ ਨੂੰ ਵੀ ਰਿਕਾਰਡਿੰਗ ਕੀਤੀ ਵਿੱਚ ਤਾਂ ਹੀ ਗੱਲਬਾਤ ਦੱਸਤੀ ਆ। ਤੇ ਮੇਰੇ ਭਰਾ ਛੋਟੀਆਂ ਛੋਟੀਆਂ ਗਲਤੀਆਂ, ਇੰਨੇ ਚਿਰਾਂ ਬਾਅਦ ਡੰਗਰ ਬਣਿਆ ਆਪਣਾ, ਇੰਨੇ ਚਿਰਾਂ ਬਾਅਦ ਬਣਿਆ ਜਾ ਕੇ ਰਿਪੀਟਰ ਉਹ ਵੀ, ਤੇ ਗਲਤੀਆਂ ਨਾ ਕਰਿਆ ਕਰੋ ਮੇਰੇ ਭਰਾ ਛੋਟੀਆਂ ਛੋਟੀਆਂ, ਕਿਉਂਕਿ ਜੇ ਤੇ ਅੱਜ ਗੁੱਜਰ ਮੇਰੇ ਕੋਲ ਹੁੰਦਾ ਤੇ ਗੁੱਜਰ ਨੂੰ ਮੈਂ ਇੱਕ ਸਵਾਲ ਕਰਨਾ ਸੀ, ਸਿੱਧੀ ਗੱਲ, ਕਿ ਭਾ ਤੂੰ ਗੰਢ ਕਿਹੜੇ ਹਿਸਾਬ ਨਾਲ ਇਹਦੀ ਤੋੜਤੀ ਹੈ ਨਾ, ਜੋ ਵੀ ਹੈ ਜਿੱਦਾਂ ਵੀ, ਇੱਕ ਅਗਲੇ ਬੰਨੇ ਬੱਚਾ ਸੀ ਗਰਭ ਦੇ ਵਿੱਚ ਹਨਾ। ਇਹ ਇੱਕ ਨਾ ਗਲਤੀਆਂ ਕਰਿਆ ਕਰੋ ਮੇਰੇ ਭਰਾ, ਠੀਕ ਹੈ ਨਾ। ਬਾਕੀ ਉਹਦੀ ਮਿਹਰ, ਉਹਦੀ ਮਿਹਰ ਸਦਕਾ ਟੀਕੇ ਭਰੇ ਸੀ ਆਪਾਂ ਤੇ ਇਹਦੀ ਜਾਨ ਬਚੀ ਅੱਜ ਵੀ, ਅੱਜ ਵੀ ਠੀਕ ਆ ਮੱਝ, ਚੌਥੇ ਮਹੀਨੇ 'ਚ ਚਲ ਗਈ ਆ। ਆਪਾਂ ਤੇ ਇਹੋ ਕਹਿੰਦੇ ਚਲੋ ਇਦਾਂ ਹੀ ਵੱਸਦੇ ਰਹਿਣ, ਬਣਦੇ ਰਹਿਣ ਡੰਗਰ ਤੇ ਵਧੀਆ ਗੱਲ ਆ, ਖਰਾਬੀਆਂ ਨਾ ਹੋਣ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਨੂੰ ਮੈਸੇਜ ਵੀ ਪਹੁੰਚੇ, ਰਿਪੀਟਰ ਦੇ ਨਾਲ ਨਾਲ ਇਹ ਵੀ ਮੈਸੇਜ ਪਹੁੰਚੇ ਕਿ ਜਿਹੜੀਆਂ ਸਾਡੇ ਕੋਲ ਗਲਤੀਆਂ ਹੁੰਦੀਆਂ, ਗਲਤੀਆਂ ਨਾ ਹੋਣ। ਤੇ ਓਕੇ, ਚੰਗੀ ਲੱਗੀ ਵੀਡੀਓ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਦੱਸ ਦਿਓ ਢਿੱਲੋਂ ਸਾਹਿਬ ਬਾਰੇ, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਓਕੇ ਜੀ, ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।